ਲੈ ਭਾਬੀ ਨੇ ਤਾਂ ਵਧੀਆ ਮੈਨੂੰ ਨਾ ਆਹ ਐਪ ਜਿਹਾ ਦੱਸਤਾ, ਆਨਲਾਈਨ ਤੇ ਕਹਿੰਦੇ ਡਿਲੀਵਰੀ ਚੀਜ਼ਾਂ ਹੋ ਜਾਂਦੀਆਂ ਨੇਗੀਆਂ। ਮੈਂ ਵੀ ਇੱਕ ਅੱਧੀ ਵਾਰ ਚੀਜ਼ ਮੰਗਾ ਕੇ ਦੇਖੂੰਗੀ। ਭਾਬੀ ਨੇ ਮੰਗਾਈਆਂ ਹੋਣੀਆਂ। ਚੱਲ ਮੈਨੂੰ ਵਧੀਆ ਦੱਸਤਾ ਐਪ, ਮੈਂ ਵੀ ਮੰਗਾ ਕੇ ਦੇਖੂੰਗੀ। ਵਧੀਆ ਹੋਇਆ ਭਾਬੀ ਨੇ ਮੈਨੂੰ ਐਪ ਦੱਸਤਾ, ਲੈ ਇਹ 'ਚੋਂ ਮੈਂ ਚੀਜ਼ ਮੰਗਾ ਲਿਆ ਕਰੂੰਗੀ ਹੁਣ।
ਨਾ, ਕੱਲੀ ਓ ਬੋਲੀ ਜਾਂਦੀ ਹੈਗੀ?
ਮੰਮੀ, ਕੱਲੀ ਕਾਹਨੂੰ ਬੋਲੀ ਜਾਂਦੀ ਆ, ਅੱਜ ਮੈਂ ਭਾਬੀ ਕੇ ਘਰੇ ਗਈ ਸੀਗੀ। ਉਹਨਾਂ ਦੇ ਨਾ ਭਾਈ ਆ ਰਿਹਾ ਸੀਗਾ ਖਾਸਾ ਸਮਾਨ ਲੈ ਕੇ।
ਇੰਨਾ ਕਿੰਨਾ ਕੁ ਸਮਾਨ ਲੈ ਕੇ ਆ ਗਏ?
ਉਹ ਮੈਨੂੰ ਕਹਿੰਦੀ, ਇੱਕ ਐਪ ਦੱਸਿਆ ਮੈਨੂੰ। ਅੱਛਾ। ਕਹਿੰਦੀ ਮੈਂ ਇਹ ਤੋਂ ਚੀਜ਼ਾਂ ਮੰਗਾਨੀ ਹੁੰਨੀ ਆ, ਆਹ ਐਪ ਹੈਗਾ, ਇਹ ਤੋਂ ਦੱਸਿਆ ਸੀਗਾ। ਉਹਨੇ ਆਰਡਰ ਊਡਰ ਕਰਨਾ ਸਾਰਾ ਉਸੇ ਤੇ ਕਰਕੇ ਨਾ, ਫਿਰ ਉਹ ਭਾਈ ਦੇਣ ਆ ਜਾਂਦੇ ਨੇ ਉਹਨਾਂ ਦੇ ਘਰੇ।
ਘਰੇ?
ਹਾਂ, ਫੋਨ ਤੇ ਆਰਡਰ ਕਰਦੀ ਆ ਉਹ।
ਮਾਰ ਦੇ ਲੋੜੇ ਆ।
ਮੰਮੀ, ਇੰਨੀਆਂ ਚੀਜ਼ਾਂ ਮੰਗਾ ਰੱਖੀਆਂ ਉਹਨੇ। ਜਦੋਂ ਮੈਂ ਗਈ, ਮੈਂ ਕਿਹਾ ਮੈਨੂੰ ਐ ਹੋ ਗਿਆ, ਮੈਂ ਪਤਾ ਨਹੀਂ ਕੌਣ ਹੈ, ਕੋਈ ਰਿਸ਼ਤੇਦਾਰ ਹੋਣਾ।
ਹਾਂ, ਹੋ ਹੀ ਜਾਂਦਾ।
ਮੈਂ ਕਿਹਾ, ਮਾਂ ਭਾਬੀ, ਇਹ ਕੌਣ ਹੈਗਾ? ਇਹ ਕਹਿੰਦੀ ਸਮਾਨ ਵਾਲਾ ਹੈਗਾ। ਮੈਂ ਸਮਾਨ ਕਾਹਦਾ? ਮੈਂ ਕੋਈ ਚੱਲ ਗਲੀਆਂ ਗੁਲੀਆਂ 'ਚ ਫਿਰਦੇ ਹੁੰਦੇ ਨੇ, ਮੈਂ ਕਿਤੇ ਉਹ ਹੋਣਗੇ।
ਹਾਂ।
ਮੈਂ ਕਿਹਾ ਭਾਬੀ ਉਹ ਹੈਗਾ? ਕਹਿੰਦੀ ਨਾ ਨਾ, ਉਹ ਕਾਹਨੂੰ ਹੈ, ਮੈਂ ਤਾਂ ਫੋਨ ਤੇ ਕਹਿੰਦੀ ਆਰਡਰ ਕਰੀ ਤੀ, ਸ਼ਾਪਿੰਗ ਕਰੀ ਹੈ। ਕਹਿੰਦੀ ਫੇਰ ਇਹ ਭਾਈ ਕਹਿੰਦੀ ਘਰੇ ਦੇਣ ਆ ਜਾਂਦੇ ਨੇ, ਕਹਿੰਦੀ ਆਪ।
ਆਪ ਹੀ ਘਰੇ ਫੜਾ ਜਾਂਦੇ ਨੇ।
ਨਾਲੇ ਮੰਮੀ ਜਮੀ ਸਸਤਾ ਚੀਜ਼ ਮਿਲਦੀ ਹੈ ਤੇ ਆਨਲਾਈਨ ਤੇ।
ਮਾਰ ਦੇ ਤੇ ਦੇਖ, ਹੈਂ।
ਮੈਂ ਤਾਂ ਐਂ ਕਹਿੰਦੀ ਆ ਮੰਮੀ, ਆਪਾਂ ਵੀ ਕਦੇ ਚੀਜ਼ ਲੈ ਲੈਨੇ ਆ, ਸੂਟ ਤੇ ਕੋਈ ਚੀਜ਼, ਭਾਂਡਾ ਠਿੱਕਰ, ਜੋ ਚੀਜ਼ ਮੰਗਾਣੀ ਆ, ਸਾਰਾ ਕੁਝ ਮਿਲ ਜਾਂਦਾ ਹੈ।
ਮੈਂ ਤੈਨੂੰ ਐ ਕਹਿਨੀ ਆ, ਮੰਗਾ ਤਾਂ ਲੈ, ਕੋਈ ਬਟਨ ਬੁਟਨ ਨਾ ਕੋਈ ਉਹ ਕਰਦੀ, ਹਿਸਾਬ ਨਾਲ ਕਰੇਂਗੇ ਨਾ।
ਤਾਂ ਮੰਮੀ, ਐ ਤਾਂ ਮੈਨੂੰ ਉਹਨੂੰ ਦੱਸਿਆ ਹੈ ਸਾਰਾ ਕੁਝ, ਮੈਂ ਉਹ ਤੋਂ ਪੁੱਛ ਕੇ ਆਈ ਆ, ਮੈਨੂੰ ਉਹਨੂੰ ਕੱਢ ਕੇ ਵੀ ਦਿੱਤਾ। ਫਿਰ ਹੁਣ ਮੈਂ ਕਿਹਾ, ਮੈਂ ਚੱਲ ਇੱਕ ਅੱਧੀ ਚੀਜ਼ ਮੰਗਾ ਕੇ ਦੇਖ ਲੈਨੇ ਆਪਾਂ ਵੀ, ਵੀ ਆਪਣੇ ਵੀ ਆਊਗੀ ਕਿ ਨਹੀਂ ਆਊਗੀ, ਪਤਾ ਲੱਗ ਜੂਗਾ ਨਾਲੇ।
ਚੱਲ ਮੈਂ ਐ ਕਹਿਨੀ ਆ, ਮੈਂ ਤਾਂ ਰਸੋਈ 'ਚ ਕਰਦੀ ਆ ਕੰਮ, ਤੂੰ ਆਪਦਾ ਕਰ ਲੈ।
ਹਾਂ, ਚੱਲ ਮੈਂ ਇਹਦਾ ਟਰਾਈ ਮਾਰਦੀ ਆ ਵੀ ਕੋਈ ਹੋਰ ਕਿੰਨੀਆਂ ਕੁ ਚੀਜ਼ਾਂ ਨਾ ਨਾ, ਕੋਈ ਨਾ ਮੰਮੀ।
ਹਾਂ, ਤਾਂ ਹਿਸਾਬ ਨਾਲ ਹੀ ਕਰੀਂ ਪੁੱਤ।
ਲੈ ਵਧੀਆ ਹੈਗਾ, ਮੈਂ ਵੀ ਐਂ ਕਰਦੀ ਆ, ਸਾਰੀ ਲਿਸਟ ਕੱਢ ਲੂੰਗੀ ਦੁਬਾਰੇ, ਜਿਵੇਂ ਭਾਬੀ ਨੇ ਦੱਸਿਆ ਹੈਗਾ, ਬੈੱਡਾਂ ਤੇ ਬਹਿ ਕੇ ਸਮਾਰ ਕੇ ਨਾ ਆਰਡਰ ਕਰੂੰਗੀ। ਨਾਲੇ ਐ ਨਹੀਂ ਪਤਾ ਗਲਤ ਗੁਲਤ ਨਾ ਦਬ ਜੇ, ਮਾਰ ਕੇ ਦੇਖਣਾ ਪਊਗਾ, ਫੇਰ ਦੇਖਦੀ ਆ ਵੀ ਮੈਂ ਕੀ ਮੰਗਾਵਾਂ। ਆਪਣੀ ਕਮਰੇ 'ਚ ਜਾਂਦੀ ਆ। ਅੰਦਰ ਤਾਂ ਜੱਗੀ ਬੈਠਿਆ ਹੈਗਾ, ਉਹਨੇ ਆਰਡਰ ਕਰਨੇ ਨਹੀਂ ਦੇਣਾ, ਕਹੂਗਾ ਕੀ ਹੁੰਦਾ ਆਨਲਾਈਨ ਆਰਡਰ। ਮੈਂ ਤਾਂ ਉਰੇ ਬਹਿ ਕੇ ਕਰਦੀ ਆਂਗੀ, ਤਾਂ ਮੈਨੂੰ ਕੋਈ ਡਿਸਟਰਬ ਕਰੇ। ਲੈ ਮੈਂ ਹੁਣ ਦੇਖਦੀ ਆਂ। ਆਹ ਕਿੰਨਾ ਸੋਹਣਾ ਸੂਟ ਹੈ, ਆਹ ਕਰਤਾ। ਚੱਲ ਦੇਖਦੇ ਆਂ, ਇਹਦੇ ਵਿੱਚ ਦੱਸੀ ਜਾਂਦਾ ਹੈਗਾ ਵੀ 5 ਕੁ ਦਿਨਾਂ ਤੱਕ ਆ ਜਾਊਗਾ। ਚੱਲ ਦੇਖਦੇ ਆਂ, ਮੈਂ ਤਾਂ ਕਰਤਾ, ਦੇਖੋ ਵੀ ਹੁਣ ਆਊਗਾ ਕਿ ਨਾ। ਜਿਵੇਂ ਭਾਬੀ ਕਹਿੰਦੀ ਆ ਜਾਂਦਾ ਨਾ, ਲੈ ਮੇਰਾ ਵੀ ਤਾਂ ਆ ਹੀ ਸਕਦਾ ਹੈਗਾ। ਚੱਲ ਮੈਂ ਤਾਂ ਕਰਤਾ, ਦੇਖੀ ਜਾਊਗੀ ਫਿਰ।
ਜਗਸੀਰਾ।
ਹਾਂ ਬਾਈ।
ਕਿਤੇ ਜਾਂਦਾ ਤਾਂ ਨਹੀਂ?
ਨਾ, ਹਜੇ ਤਾਂ ਘਰੇ ਹੀ ਹੈ।
ਮੈਂ ਕਹਿੰਦੀ ਸੀ ਨਾ, ਮੈਂ ਆਨਲਾਈਨ ਤੇ ਨਾ ਸੂਟ ਮੰਗਾਇਆ ਸੀਗਾ।
ਅੱਛਾ।
ਉਹ ਨਾ ਭਾਈ ਦਾ ਫੋਨ ਆਇਆ ਸੀਗਾ ਮੇਰੇ ਕੋਲੇ।
ਹਾਂ।
ਤੇ ਉਹ ਗੁਰਦੁਆਰੇ ਕੋਲੇ ਆ ਰਿਹਾ ਆਪਣੇ, ਤੇ ਉਹ ਸਮਾਨ ਲੈ ਕੇ ਆਣਾ ਸੀ ਮੇਰਾ, ਸੂਟ ਮੰਗਾਇਆ ਸੀਗਾ ਮੈਂ।
ਤੂੰ ਕਦੋਂ ਮੰਗਾਉਣ ਲੱਗੀ ਆਰਡਰ ਕਰਕੇ?
ਉਹ ਭਾਬੀ ਕੋਲੇ ਗਈ ਤੀ ਮੈਂ, ਉਹਨੇ ਇੰਨੀਆਂ ਸਾਰੀਆਂ ਚੀਜ਼ਾਂ ਮੰਗਾਈਆਂ ਸੀ, ਉਹਨੇ ਮੈਨੂੰ ਐਪ ਦੱਸਿਆ, ਆਹ ਐਪ ਹੈਗਾ, ਇਹ ਤੇ ਆਰਡਰ ਕਰਿਆ ਤੀ ਮੈਂ। ਨਾਲ ਬਹੁਤ ਸਸਤੀ ਚੀਜ਼ਾਂ ਮਿਲਦੀਆਂ ਨੇਗੀਆਂ। ਉਹ ਪੰਜਵੇਂ ਦਿਨ ਆਈ ਤੀ, ਪੰਜਵੇਂ ਦਿਨ ਹੀ ਆ ਗਿਆ। ਮੈਨੂੰ ਤਾਂ ਪਹਿਲਾਂ ਡਰ ਤੀ, ਮੈਂ ਕਿਤੇ ਆਊਗਾ ਕਦੇ ਨਾ ਆਊਗਾ।
ਹਾਂ।
ਇੰਨੀਆਂ ਚੀਜ਼ਾਂ ਮੰਗਾਉਂਦੇ, ਨਾਲ ਇੰਨੀਆਂ ਸਸਤੀਆਂ ਮਿਲਦੀਆਂ ਨੇਗੀਆਂ।
ਉਹ ਤਾਂ ਮਿਲਦੀਆਂ ਨੇ, ਘਰੇ ਨਹੀਂ ਆਉਂਦਾ ਉਹ ਦੇਣਾ?
ਘਰੇ ਤਾਂ ਬਈ ਤਾਂ ਨਹੀਂ ਆਂਦਾ ਹੈਗਾ, ਉਹ ਕਹਿੰਦਾ ਤੁਹਾਡਾ ਵੀ ਵਿੱਚ ਜੇ ਆ ਗਿਆ ਘਰ, ਇਹਨਾਂ ਦਾ ਬਾਹਰੋਂ ਬਾਹਰ ਹੈ ਭਾਬੀ ਦਾ, ਉਹ ਤਾਂ ਆ ਜਾਂਦਾ। ਕਹਿੰਦਾ ਵੀ ਤੁਹਾਡਾ ਤਾਂ ਬਾਹਲਾ ਦੂਰ ਪਊਗਾ ਫਿਰ, ਕਹਿੰਦਾ ਮੈਨੂੰ ਐਕਸਟਰਾ ਪੈਸੇ ਲਾਉਣੇ ਪੈਣਗੇ।
ਅੱਛਾ।
ਉਹ ਹੁਣ ਤੂੰ ਐਂ ਕਹਿੰਦੀ ਸੀ ਮੈਂ ਜੇ ਤੂੰ ਫੜ ਲਿਆਂਦਾ।
ਤਾਂ ਲੈ ਆਉਂਗਾ, ਗੁਰੂ ਘਰ ਲਵੇ?
ਗੁਰੂ ਘਰ ਕੋਲੇ ਆ, ਮੈਂ ਤੈਨੂੰ ਪੈਸੇ ਲਿਆ ਕੇ ਦਿੰਨੀ ਆਂਗੀ।
ਹਾਂ।
ਮੈਂ ਉਹ ਆਪਣੇ ਬੈੱਡ ਵਾਲੇ ਉਹ ਚ ਪਏ ਨੇ ਦਰਾਜ ਚ, ਮੈਂ ਲਿਆ ਕੇ ਦਿੰਦੀ ਆ ਤੈਨੂੰ।
ਹਾਂ, ਲਿਆ ਦੇ, ਮੈਂ ਲਿਆ ਦੂੰ, ਵਗ ਜੂੰਗਾ।
ਲੈ ਜਗਸੀਰਾ ਪੈਸੇ।
ਅੱਛਾ, ਮੈਂ ਲਿਆਵਾਂ ਹੁਣੀ ਫਿਰ?
ਹਾਂ, ਤੂੰ ਲਿਆ ਬਈ। ਫਿਰ ਉਹ ਵਿਚਾਰੇ ਦਾ ਦੁਬਾਰੇ ਫੇਰ ਫੋਨ ਆਇਆ ਸੀ, ਮੈਂ ਜੋ ਪੈਸੇ ਲੈਣ ਗਈ ਆ। ਕਹਿੰਦਾ ਬਈ ਬਾਹਲਾ ਟਾਈਮ ਲਾਈ ਜਾਂਦੇ ਹੋ, ਕਹਿੰਦਾ ਮੈਂ ਅੱਗੇ ਵੀ ਕਹਿੰਦਾ ਡਿਲੀਵਰੀ ਕਰਨੀ ਹੈ ਚੀਜ਼ ਦੀ। ਮੁੰਡੇ ਜਿਹੇ ਨੇ ਵੀ ਨਾ ਕਿੰਨਾ ਚਿਰ ਲਾਤਾ, ਨਵੀਂ ਨਵੀਂ ਚੀਜ਼ ਦਾ ਚਾਅ ਤਾਂ ਹੁੰਦਾ ਹੈਗਾ, ਕਿੰਨਾ ਚਿਰ ਹੋ ਗਿਆ ਗਏ ਨੂੰ, ਇਹ ਵੀ ਨਹੀਂ ਆਉਣ ਚਾਹੁੰਦਾ, ਇੰਨਾ ਟਾਈਮ ਲਾਇਆ ਇਹ ਵੇ।
ਉਹ ਇੰਨਾ ਟਾਈਮ ਤਾਂ ਲੱਗੇ ਹੀ ਜਾਂਦਾ, ਉੱਥੇ ਇੱਕ ਖਾਸੇ ਜਣੇ ਖੜੇ ਸੀ।
ਅੱਛਾ, ਹੋਰ ਵੀ ਆਪਣੇ ਪਿੰਡ ਦੇ ਲੈਂਦੇ ਹੋਣੇ ਹਨਾ?
ਹਾਂ।
ਤਾਂ ਪਹਿਲਾਂ ਮੈਂ ਤਾਂ ਉਹਦਾ ਸੂਟ ਦੇਖਾਂ ਵੀ ਸਹੀ ਆਇਆ ਹੈ ਕਿ ਨਾ।
ਚੱਲ ਤੂੰ ਦੇਖ, ਮੈਂ ਤਾਂ ਪਾਣੀ ਪੀ ਕੇ ਆਉਂਦਾ।
ਚਲ ਠੀਕ ਹੈ। ਲੈ ਹਾਏ ਹਾਏ, ਕਿੰਨਾ ਸੋਹਣਾ ਸੂਟ ਆਇਆ, ਸੇਮ ਉਹੀ ਕਾਪੀ, ਜਮੀ ਸੇਮ ਜਿਹੀ ਜਿਹਾ ਮੰਗਾਇਆ ਸੀਗਾ ਮੈਂ। ਲੈ ਮੰਮੀ ਨੂੰ ਦਿਖਾ ਕੇ ਆਨੀ ਆ ਵੀ ਮੰਮੀ ਮੇਰਾ ਸੂਟ ਆ ਗਿਆ, ਦੇਖ ਕਿੰਨਾ ਸੋਹਣਾ ਆਇਆ ਹੈਗਾ। ਜਾਨੀ ਆ ਦਿਖਾਣ। ਮੰਮੀ।
ਹਾਂ ਪੁੱਤ।
ਮੇਰਾ ਸੂਟ ਆ ਗਿਆ।
ਆ ਗਿਆ?
ਹਾਂ।
ਇਹ ਫਿਰ ਕਿਵੇਂ ਆਪਣੇ ਘਰੇ ਫੜਾ ਗਿਆ?
ਆਪਣੇ ਘਰੇ ਕਾਹਨੂੰ ਫੜਾ ਕੇ ਗਿਆ ਹੈ? ਗੁਰਦੁਆਰੇ ਕੋਲੇ ਆਇਆ ਸੀ ਭਾਈ, ਤੇ ਉਹ ਕਹਿੰਦਾ ਵੀ ਤੁਹਾਡਾ ਅੰਦਰ ਨੂੰ ਗਰਾਊਂਡ ਆ ਗਿਆ ਨਾ ਤੁਹਾਡਾ ਘਰ, ਵੀ ਜੇ ਬਾਹਰੋਂ ਬਾਹਰ ਹੁੰਦਾ ਫਿਰ ਮੈਂ ਫੜਾ ਜਾਂਦਾ। ਭਾਬੀ ਕਾ ਤਾਂ ਬਾਹਰੋਂ ਬਾਹਰ ਹੈ ਨਾ, ਉਹ ਤਾਂ ਆ ਜਾਂਦਾ ਉਹਨਾਂ ਦੇ ਘਰੇ।
ਵੀ ਆਪਣਾ ਘਰ ਦੂਰ ਪੈ
ਹੁਣ ਉਹ ਦੂਰ ਪੈਂਦਾ, ਫਿਰ ਉਹ ਪੈਸੇ ਲੱਗਦੇ ਉਨੀ। ਫਿਰ ਮੈਂ ਜੱਗੀ ਕੋਲੇ ਗਈ, ਜੱਗੀ ਨੂੰ ਕਿਹਾ ਮਾਂ ਬਈ ਮੇਰੇ ਉਹ ਆ ਰਿਹਾ, ਸੂਟ ਆ ਰਿਹਾ ਮਾਂ, ਉਹ ਤੇ ਉਹ ਕਰਿਆ ਤੀ ਮੈਂ ਵੀ ਫੋਨ ਤੇ ਕਰਿਆ ਸੀਗਾ, ਤੇ ਮਾਂ ਤੂੰ ਫੜ ਕੇ ਲਿਆ। ਤੇ ਉਹ ਕਹਿੰਦਾ ਚੱਲ ਕੋਈ ਨਾ ਮੈਂ ਲੈ ਆਉਂਗਾ। ਕਹਿੰਦਾ ਉਰੇ ਨਹੀਂ ਆਂਦਾ ਹੈਗਾ। ਮੈਂ ਕਿਹਾ ਉਰੇ ਨਹੀਂ ਆਂਦਾ ਹੈਗਾ, ਮੈਂ ਉਹ ਆਪਣੇ ਗੁਰਦੁਆਰੇ ਕੋਲੇ ਆ ਰਿਹਾ, ਤੂੰ ਫੜ ਕੇ ਲਿਆ। ਆ ਲੈ ਮੇਰਾ ਸੂਟ ਦੇਖ ਤੂੰ।
ਲੈ ਦਿਖਾ ਕੁੜੇ, ਕਿਹੋ ਜਿਹਾ ਸੂਟ ਹੈ?
ਆਹ ਦੇਖ।
ਇਹ ਸੂਟ ਤਾਂ ਬਹੁਤ ਸੋਹਣਾ ਹੈ ਨਾ।
ਹਾਂ ਮੰਮੀ, ਦੇਖ ਕਿੰਨਾ ਸੋਹਣਾ ਸੂਟ ਆਇਆ ਹੈਗਾ।
ਉਹ ਆਏਂ ਹੈ, ਸੂਟ ਤਾਂ ਸੋਹਣਾ ਵਧੀਆ। ਉਹ ਐਂ ਜਿਹੜੀ ਆਪਾਂ ਦੁਕਾਨਾਂ ਤੇ ਟਰਾਈ ਕਰਕੇ ਚੀਜ਼ ਲੈਂਦੇ ਹਾਂ, ਉਹ ਗੱਲ ਤਾਂ ਨਹੀਂ ਹੈਗੀ।
ਮੰਮੀ, ਉਹੀ ਲੱਗਦਾ ਜਿਵੇਂ ਆਪਾਂ ਨੂੰ ਪਸੰਦ ਆਂਦੀ ਹੈ ਚੀਜ਼, ਦੇਖ ਉਹ ਭਾਈ ਨੂੰ ਆਪਾਂ ਨੂੰ ਕਹਿਣਾ ਪੈਂਦਾ ਦੁਕਾਨ ਵਾਲੇ ਨੂੰ ਵੀ ਕੱਢ ਕੇ ਦਿਖਾ, ਇਹ ਤੇ ਫੋਟੋ ਲੱਗੀ ਹੁੰਦੀ ਹੈ, ਬਸ ਇਕੱਲਾ ਅੰਗੂਠਾ ਹੀ ਲਾਉਣਾ ਹੁੰਦਾ ਹੈ।
ਇਹ ਹੁਣ ਆਇਆ ਨਾ, ਹੁਣ ਆਪਾਂ ਦੇਖ ਜੇ ਕੱਪੜਾ ਪਸੰਦ ਆ, ਆਪਾਂ ਹੋਰ ਵੀ ਕਹਿ ਦਿੰਦੇ ਹਾਂ ਭਾਈ ਨੂੰ ਵੀ ਹੋਰ ਲਿਆ ਦੇ।
ਫਿਰ ਮੰਮੀ ਮੇਰੇ ਆਹੀ ਸੂਟ ਪਸੰਦ ਸੀ, ਮੈਂ ਤਾਂਹੀਓ ਮੰਗਾਇਆ ਹੈ।
ਤੇ ਸੂਟ ਤਾਂ ਤੇਰੇ ਵਧੀਆ ਹੈ, ਤੇ ਐਂ ਕਰੀਂ, ਹੁਣ ਨਾ ਹਿਸਾਬ ਨਾਲ ਆਰਡਰ ਕਰਿਆ ਕਰੀਂ ਕਿਤੇ।
ਮੰਮੀ, ਮੈਨੂੰ ਭਾਬੀ ਨੇ ਸਿਖਾ ਕੇ ਭੇਜਿਆਗਾ, ਐਨ ਕੱਲੀ ਕੱਲੀ ਚੀਜ਼ ਸਮਝਾਈ ਐ। ਐਵੇਂ ਕਿਵੇਂ ਕਰ ਦੂੰਗੀ, ਮੈਂ ਸਾਰਾ ਸਿੱਖ ਕੇ ਆਈ ਆ ਉਹ ਤੋਂ।
ਉਹ ਐ ਨਹੀਂ ਪੁੱਤ, ਕੋਈ ਬਟਨ ਬੁਟਨ ਦੱਬਿਆ ਜਾਂਦਾ ਹੈਗਾ।
ਚੱਲ ਕੋਈ ਨਾ, ਮੈਂ ਦੇਖ ਕੇ ਉਹ ਕਰਿਆ ਕਰੂੰਗੀ।
ਲੈ ਤੂੰ ਐ ਕਰ, ਆ ਲੈ ਜਾ ਅੰਦਰ।
ਠੀਕ ਹੈ।
ਤੇ ਧਰ ਇਹਨੂੰ।
ਚੱਲ ਠੀਕ ਹੈ ਮੰਮੀ।
ਚੱਲ ਮੈਂ ਵੀ ਕੀ ਬੈਠੀ, ਮੈਂ ਵੀ ਬਾਹਰ ਨੂੰ ਜਾ ਕੇ ਆਉਂਦੀ। ਵੇ ਮੁੰਡਿਆ, ਝੋਲਾ ਕਿੱਧਰ ਜਾਂਦਾ ਚੱਕੀ?
ਇਹ ਤਾਂ ਮੰਮੀ ਉਹ ਅਮਨ ਦਾ ਆਰਡਰ ਆਇਆ, ਉਹ ਮੁੰਡਾ ਜਿਹਾ ਫੜਾ ਕੇ ਗਿਆ ਗੇਟ ਕੋਲੇ।
ਆਰਡਰ ਮੰਗਾਉਣੋਂ ਨਹੀਂ ਹਟਦੀ ਹੈਗੀ ਹਰੇਕ ਚੀਜ਼। ਕਦੇ ਆਪ ਚੱਕ ਲਿਆਉਂਦੀ, ਕਦੇ ਤੂੰ ਚੱਕ ਲਿਆਉਣਾ, ਕਦੇ ਉਹਨੇ ਕੁਛ ਮੰਗਾ ਲਿਆ, ਕਦੇ ਉਹਨੇ ਕੁਛ ਮੰਗਾ ਲਿਆ, ਭਾਂਡੇ ਮੰਗਾ ਲਏ। ਭਈ ਉਹ ਤਾਂ ਨਹੀਂ ਹਟਦੀ ਹੈਗੀ, ਉਹਨੂੰ ਸਮਝਾ ਨਹੀਂ ਸਕਦਾ ਤੂੰ?
ਮੰਮੀ ਐ ਨਾ ਨਵੀਂ ਨਵੀਂ ਸਿੱਖੀ ਆ, ਉਹ ਨਵੀਂ ਨਵੀਂ ਦਾ ਚਾਅ ਹੁੰਦਾ ਹੈ।
ਐ ਨਹੀਂ ਮੈਂ ਕਹਿੰਦੀ, ਪਹਿਲਾਂ ਸੂਟ ਮੰਗਾ ਲਿਆ, ਫਿਰ ਉਹਨੇ ਭਾਂਡੇ ਮੰਗਾ ਲਏ, ਫਿਰ ਕਹਿੰਦੀ ਮੈਨੂੰ ਗਲਾਸ ਚਾਹੀਦੇ ਨੇ, ਗਲਾਸ ਮੰਗਾ ਲਏ। ਉਹ ਤਾਂ ਹਰੇਕ ਚੀਜ਼ ਮੰਗਾ ਲੈਂਦੀ ਹੈ, ਕਦੇ ਤੇਰੇ ਹੱਥ 'ਚ ਝੋਲਾ, ਕਦੇ ਉਹਦੇ ਹੱਥ 'ਚ ਝੋਲਾ। ਭਾਈ ਆਹ ਤਾਂ ਨਹੀਂ ਗੱਲ ਲੋਟ ਆਉਂਦੀ ਹੈਗੀ।
ਚੱਲ ਮੈਂ ਕਹਿ ਦੂੰਗਾ, ਕੋਈ ਨਾ।
ਉਹਨੂੰ ਸਮਝਾਈਂ ਹੁਣ ਤੂੰ।
ਚੰਗਾ, ਕਹਿ ਦੂੰਗਾ ਮੈਂ।
ਕਹਿ ਦੀਂ।
ਕੀ ਕਰੀ ਜਾਂਦੀ?
ਮੈਂ ਤਾਂ ਬਈ ਚਾਹ ਧਰ ਕੇ ਹੈ।
ਅੱਛਾ, ਆਹ ਲੈ ਚੱਕ, ਤੇਰੇ ਕਰਕੇ ਮੈਨੂੰ ਗਾਲਾਂ ਵੀ ਪੈ ਗਈਆਂ ਮੰਮੀ ਕੋਲੋਂ।
ਕੀ ਕਹਿੰਦੀ?
ਕਹਿੰਦੀ ਰੋਜ਼ ਇਹ ਕਹਿੰਦੀ ਆਰਡਰ ਕਰ ਲੈਣਾ, ਕਦੇ ਤੇਰੇ ਹੱਥ 'ਚ ਝੋਲਾ, ਕਦੇ ਉਹਦੇ ਹੱਥ 'ਚ ਝੋਲਾ ਕਹਿੰਦੀ।
ਤੂੰ ਉਹਨੂੰ ਐ ਕਹਿੰਦੀ, ਮੰਮੀ ਸਸਤੀਆਂ ਮਿਲਦੀਆਂ ਨੇ ਚੀਜ਼ਾਂ, ਜੇ ਬਾਜ਼ਾਰ 'ਚ ਜਾਵਾਂਗੇ ਕਿਤੇ ਮਹਿੰਗੀ ਮਿਲਦੀ ਹੈ।
ਹੈਂ, ਹੁਣ ਉਹਨੂੰ ਕੀ ਪਤਾ, ਉਹਦੇ ਭਾਅ ਦਾ ਵੀ ਬਾਜ਼ਾਰ 'ਚੋਂ ਖਰੀਦਦੀ ਆਈ ਹੈ ਤੇ ਹੁਣ ਬਾਜ਼ਾਰ 'ਚ ਹੀ ਹੁੰਦਾ ਸਾਰਾ ਕੁਛ।
ਤਾਂ ਉਹਨੂੰ ਜ਼ਰੂਰੀ ਦੱਸਣਾ ਸੀ ਵੀ ਮੈਂ ਕੋਈ ਚੀਜ਼ ਲੈ ਕੋਈ ਕਹਿੰਦੇ ਖਾਣ ਨੂੰ ਕੋਈ ਊਂ ਲੈ ਕੇ ਆਇਆ ਮੈਂ ਤਾਂ।
ਫੇਰ ਵੀ ਉਹਨਾਂ ਨੇ ਟੋਕਣਾ ਹੀ ਸੀ।
ਇਹ ਨਹੀਂ ਹਟਦੀ ਹੈਗੀ ਮੰਮੀ, ਜਿਵੇਂ ਮੰਗਾਉਂਦੇ ਕੀ ਏਡੀ ਗੱਲ ਹੈਗੀ।
ਹੋਰ ਉਹਨੂੰ ਨਹੀਂ ਇੰਨਾ ਪਤਾ ਹੈਗਾ, ਉਹਦੇ ਭਾਅ ਦਾ ਐ ਵੀ ਫਾਲਤੂ ਖਰਚਾ ਹੈਗਾ।
ਉਹ ਭਾਬੀ ਵੀ ਤਾਂ ਮੰਗਾਉਂਦੀ ਹੈ ਇੰਨੀਆਂ ਚੀਜ਼ਾਂ, ਉਹਨੂੰ ਤਾਂ ਕੋਈ ਨਹੀਂ ਰੋਕਦਾ ਹੈਗਾ।
ਉਹ ਬਸ ਆਈਂ ਆਪਣੇ ਵਾਲੀ ਦਾ ਤਾਂ ਹੋਰ ਹਿਸਾਬ ਹੈ।
ਮੈਂ ਵੀ ਛੋਟੀ ਛੋਟੀ ਚੀਜ਼ਾਂ ਮੰਗਾਈਆਂ ਦੀਆਂ, ਸਸਤੀ ਤਾਂ ਪੈਂਦੀ ਮੈਂ ਤਾਂ ਤਾਂ ਮੰਗਾ ਲਈ, ਬਾਜ਼ਾਰ 'ਚ ਤਾਂ ਕਿੰਨੀ ਕਿੰਨੀ ਮਹਿੰਗੀ ਮਿਲਦੀ ਹੈ ਚੀਜ਼ ਉਹ।
ਹੋਰ ਕਹਿੰਦੀ ਕਦੇ ਮੈਟ ਮੰਗਾ ਲਿਆ, ਕਦੇ ਕੁਛ ਮੰਗਾ ਲਿਆ, ਕਦੇ ਤੇਰੇ ਹੱਥ 'ਚ ਝੋਲਾ, ਕਦੇ ਉਹਦੇ ਹੱਥ 'ਚ ਝੋਲਾ। ਤੇ ਹੁਣ ਆਹ ਚਾਹ ਕਰੀ ਹੈ?
ਹਾਂ, ਬਸ ਮੈਂ ਲਿਆਨੀ ਆ ਪਾ ਕੇ, ਚਾਹ ਧਰ ਕੇ ਹੈਗੀ।
ਹਾਂ, ਨਾਲੇ ਹੁਣ ਆਹ ਦੇਖ ਕੇ ਮੰਗਾਇਆ ਕਰ ਹੁਣ।
ਚੱਲ ਠੀਕ ਹੈ, ਮੈਂ ਚੋਰੀ ਚਪੋਰੀ ਦੇਖ ਲਿਆ ਕਰੂੰਗੀ।
ਅੱਛਾ, ਮੰਗਾਉਣੋਂ ਹਟੇਂਗੀ ਨਹੀਂ ਪਰ।
ਮੈਂ ਭਾਬੀ ਨੂੰ ਕਹਿ ਦਿਆ ਕਰੂੰਗੀ, ਭਾਬੀ ਜਦੋਂ ਤੁਹਾਡੇ ਘਰੇ ਆਇਆ ਕਰੂਗਾ ਵੀ ਤੂੰ ਆ ਫੜ ਲਿਆ, ਮੈਂ ਤੇਰੇ ਘਰੋਂ ਲੈ ਜਾਇਆ ਕਰੂੰਗੀ। ਐਂ ਕਰ ਲੂੰ, ਨਾਲੇ ਤੈਨੂੰ ਵੀ ਗਾਲਾਂ ਪੈਣਗੀਆਂ, ਨਾ ਮੈਨੂੰ ਪੈਣਗੀਆਂ।
ਕੀ ਕਰਦੇ ਅੰਮੀ?
ਕੁਛ ਨਹੀਂ, ਉੱਥੇ ਬੈਠੀ ਸੀ ਮੈਂ ਤਾਂ ਮਾੜਾ ਜਿਹਾ ਕੰਮ ਜਿਹਾ ਕਰਕੇ।
ਅੱਛਾ।
ਮੈਂ ਚੱਲ ਬਿੰਦ ਕੁ ਦਮੇ ਦੇ ਦਾਂ।
ਉਹ ਮੈਂ ਤਾਂ ਐਂ ਕਹਿੰਦਾ ਸੀ, ਉਹ ਮੁੰਡੇ ਨੂੰ ਜਿਹੜੇ 50,000 ਰੁਪਏ ਦਿੱਤਾ ਸੀ।
ਹਾਂ।
ਉਹ ਅੱਜ ਦੇ ਗਿਆ। ਤੂੰ ਐਂ ਕਰ, ਇਹ ਸਾਂਭ ਦੇ।
ਮੈਂ ਕਹਿੰਦੀ ਮੈਂ ਕਿਹਾ ਬੈਂਕ 'ਚ ਕਰਾਇਆ ਹੁੰਦਾ।
ਉਹ ਬੈਂਕ ਇਹ ਤਾਂ ਕਰਾ ਜਾਂਦਾ ਵੀ ਮੇਰੇ ਵੀ ਯਾਦ ਸੀ।
ਹਾਂ।
ਉਹ ਦੋ ਤਿੰਨ ਦਿਨਾਂ ਦੀਆਂ ਬੈਂਕ ਦੀਆਂ ਛੁੱਟੀਆਂ ਨੇ।
ਉਹ ਛੁੱਟੀਆਂ ਆ ਗਈਆਂ ਹੁਣ ਵਿੱਚ।
ਹੋਰ ਕਈ ਵਾਰ ਆ ਜਾਂਦੀਆਂ ਨੇ, ਇਹਨਾਂ ਨੇ ਤਾਂ ਕੀ ਪਤਾ ਲੱਗਦਾ।
ਹਾਂ, ਇਹਨਾਂ ਦਾ ਪਤਾ ਹੀ ਨਹੀਂ ਹੈਗਾ, ਇਹਨਾਂ ਦਾ ਹਿਸਾਬ ਅੱਡੇ।
ਹਾਂ, ਜਦੋਂ ਬੈਂਕ ਖੁੱਲ ਗਈ ਫਿਰ ਮੈਂ ਜਮ੍ਹਾਂ ਕਰਾ ਆਉਂਗਾ, ਐਨੇ ਤੂੰ ਇਹਨੂੰ ਸਾਂਭ ਦੇ।
ਚੱਲ ਫਿਰ ਮੈਂ ਸਾਂਭੇ ਨਹੀਂ ਤਾਂ ਹੈ।
ਹਾਂ, ਇਹਨੂੰ ਸਾਂਭ ਦੇ।
ਹਾਂ, ਜਦੋਂ ਬੈਂਕ ਖੁੱਲ ਗਿਆ ਇਹਨੂੰ ਜਮ੍ਹਾਂ ਕਰਾਈਂ ਫਿਰ ਤੂੰ।
ਹਾਂ, ਫਿਰ ਮੈਂ ਯਾਦ ਕਰਕੇ ਨਾ ਜਮ੍ਹਾਂ ਕਰਾ ਆਊਂ।
ਠੀਕ ਆ ਬੇਟੇ।
ਮੈਂ ਹੁਣ ਕਿਵੇਂ ਕਰਾਂ, ਹੁਣ ਮੇਰਾ ਭੁੱਲਣਾ ਚੇਤਾ ਹੈ। ਹਾਂ, ਐ ਨਹੀਂ ਪਤਾ ਹੈਗਾ ਮੰਨ ਗਏ ਮੈਂ ਧਰ ਕੇ ਭੁੱਲ ਜਾਂ, ਮੇਰੇ ਯਾਦ ਨਹੀਂ ਰਹਿਣਾ ਹੈਗਾ। ਮੈਂ ਤਾਂ ਹੁਣ ਐ ਕਰਦੀ ਹਾਂ, ਆਮ ਨੂੰ ਫੜਾ ਕੇ ਆਉਣੀ ਹੈਗੀ, ਉਹ ਸਾਂਭ ਲੂਗੀ। ਅਮਨਾ।
ਹਾਂਜੀ ਮੰਮੀ।
ਆਪ ਤੋਂ ਜੱਗੀ ਲੈ ਲਈ 50,000 ਰੁਪਈਆ।
ਅੱਛਾ।
ਤੇ ਮੈਂ ਨਾ ਮੇਰਾ ਚੇਤਾ ਭੁੱਲਣਾ, ਮੈਂ ਉਹਨਾਂ ਕਾ ਧਰ ਕੇ ਭੁੱਲ ਜਾ।
ਮੈਂ ਤੂੰ ਸਾਂਭ ਦਿੰਦੀ ਨਾ ਇਹਨੂੰ।
ਉਹ ਨਾ ਬੈਂਕ ਬੰਦ ਹੈਗੀ ਹੁਣ, ਨਹੀਂ ਉਹ ਜਮਾ ਕਰਿਆ ਆਉਂਦਾ। ਹੁਣ ਇਹ ਪੁੱਤ ਮੇਰਾ ਧਰ ਕੇ ਭੁੱਲ ਜਾਣੀ ਆ, ਇਹ ਆ ਸਾਂਭ ਲੂ।
ਚਲ ਠੀਕ ਹੈ ਮੰਮੀ, ਮੈਂ ਸਾਂਭ ਦਿੰਦੀ ਆਂਗੀ। ਛੁੱਟੀ ਹੋਣੀ ਵਾਲਾ ਤਾਂ ਬੈਂਕ ਦੀਆਂ।
ਉਹ ਛੁੱਟੀਆਂ ਨੇ ਕਹਿੰਦਾ ਫੇਰ ਜਮਾ ਉਹ ਕਰਕੇ ਆਉਂਗਾ ਮੈਂ, ਕਹਿੰਦਾ ਜੇ ਬੈਂਕ ਬੰਦ ਹੈਗੀ।
ਚਲ ਠੀਕ ਹੈ, ਮੈਂ ਕਹਿੰਦਾ ਮੈਂ ਵੀ ਨਾ ਭੁੱਲ ਜਾ, ਮੈਂ ਵੀ ਹੁਣ ਧਰਿਆ ਨਹੀਂ।
ਹਾਂ, ਧਰਿਆ ਮੈਂ ਜਾਨੀ ਹੈਗੀ ਰਸੋਈ 'ਚ।
ਚਲ ਠੀਕ ਹੈ ਮੰਮੀ। ਹਾਏ ਹਾਏ, ਥੱਕ ਗਈ ਅੱਜ ਤਾਂ ਕੰਮ ਕਰਕੇ, ਗਰਮੀ ਬੜੀ ਹੋ ਰਹੀ ਹੈ, ਕੀ ਕਰੂਗਾ ਕੋਈ। ਲੈ ਕੋਈ ਫੋਨ ਫਾਨੇ ਦੇਖ ਲੈਨੀ ਆ, ਕੋਈ ਨਵੀਂ ਚੀਜ਼ ਆ ਰਹੀ ਹੁੰਦੀ ਹੈਗੀ। ਹਾਂ, ਨਵੀਂ ਨਵੀਂ ਚੀਜ਼ਾਂ ਆ ਰਹੀਆਂ ਨੇ। ਸੈੱਟ, ਉਹ ਵੀ 50,000 ਦਾ। ਸੋਨਾ ਤਾਂ ਇੰਨਾ ਮਹਿੰਗਾ ਹੋ ਰਿਹਾ ਹੈਗਾ, ਇਹ ਕਿਵੇਂ ਦੇਈ ਜਾਂਦੇ ਨੇਗੇ? ਕੀ ਪਤਾ ਕੋਈ ਆਫਰ ਉਫਰ ਨਾ ਲੱਗ ਰਿਹਾ ਹੋਵੇ। ਫਿਰ ਮੇਰੇ ਕੋਲ 50,000 ਦਾ ਹੱਲ ਕਿਵੇਂ ਕਰਾਂ ਮੈਂ? ਹਾਂ ਸੱਚ, ਉਹ ਤਾਂ ਸੱਚ ਜੱਗੀ ਨੇ ਨਹੀਂ ਮੰਮੀ ਨੂੰ ਦਿੱਤੇ ਤੀ ਪੈਸੇ, ਮੈਨੂੰ ਧਰਨ ਵਾਸਤੇ ਦੇ ਕੇ ਗਈ ਸੀ ਮੰਮੀ ਵੀ ਸਾਂਭ ਲੈ 50,000। ਇਹ ਕਿਵੇਂ ਕਰਦੇ ਨੇ ਸੱਚ ਕਰ ਦੇਖ ਤਾਂ ਲਵਾਂ। ਇਹ ਤਾਂ ਪਹਿਲਾਂ ਮੰਗਦੇ ਨੇਗੇ ਪੈਸੇ, ਵੀ ਪੈਸੇ ਪਹਿਲਾਂ ਚਾਹੀਦੇ ਨੇ। ਚਲ ਹਾਂ ਸੱਚ ਐਂ ਕਰਦੀ ਹਾਂ, ਭਾਬੀ ਨੂੰ 50,000 ਦੇ ਦੂੰਗਾ, ਉਹ ਤੋਂ ਗੂਗਲ ਪੇ ਕਰਵਾ ਦਾਂਗੀ, ਇਹ ਕੰਮ ਸਹੀ ਰਹੂਗਾ। ਨਾਲੇ ਇੰਨੇ ਮੰਮੀ ਹੋਰ ਆ ਜਾਣਗੇ, ਨਾਲੇ ਉਹ ਖੁਸ਼ ਹੋ ਜਾਣਗੇ ਵੀ ਇੰਨਾ ਸੋਹਣਾ ਸਸਤਾ ਲੈ ਲਿਆ ਇਹਨੇ ਸੋਨਾ। ਚੱਲ ਕਰਦੀ ਹਾਂ, ਭਾਬੀ ਕੋਲੇ ਜਾਂਦੀ ਆਂਗੀ, ਪਹਿਲਾਂ ਮੈਂ ਪੈਸੇ ਚੱਕ ਲਾਂ ਜਾ ਕੇ। ਲੈ 50,000 ਤਾਂ ਮਿਲ ਗਿਆ। ਐਂ ਕਰਦੀ ਆ, ਭਾਬੀ ਕੋਲੇ ਜਾਂਦੀ ਆ, ਭਾਬੀ ਨਾ ਕਿਤੇ ਇੱਧਰ ਉੱਧਰ ਕਿਸੇ ਦੇ ਵਗ ਜੇ, ਵਗ ਜਾਣੀ ਐਨੇ ਜੱਗੀ ਹੋਰ ਆ ਜਾਣ। ਲੈ ਮੈਂ ਜਾਇਆ ਨਹੀਂ ਆ। ਲੈ ਮੈਂ ਗੂਗਲ ਪੇ ਤਾਂ ਕਰਵਾ ਲਿਆ ਸੀ ਭਾਬੀ ਤੋਂ, ਲੈ ਮੈਂ ਉਹ ਆਰਡਰ ਕਰ ਦਿੰਨੀ ਆਂਗੀ। ਇਹ ਆ ਕਰਤਾ ਆਰਡਰ। ਚੱਲ ਵਧੀਆ, ਨਾਲੇ ਮੰਮੀ ਹੋਰ ਆ ਜਾਣਗੇ, ਨਾਲੇ ਉਹ ਵੀ ਖੁਸ਼ ਹੋ ਜਾਣਗੇ, ਤੇ ਨਾਲੇ ਮੈਂ ਚਾਹ ਕਰ ਦਿੰਨੀ ਆਂਗੀ, ਆਉਣ ਵਾਲੇ ਹੋਣੇ ਉਹ ਵੀ। ਆਰਡਰ ਕਰਿਆ ਤੀ ਮੈਂ ਸੈੱਟ ਜਾ, ਵੀ ਚੱਲ ਸਸਤਾ ਮਿਲਦਾ ਸੀ ਤਾਂ ਕਰਕੇ ਹੋ ਗਿਆ, ਵੀ ਚੱਲ ਇੰਨਾ ਊਂ ਤਾਂ ਮਹਿੰਗਾ ਵਾਲਾ ਸੋਨਾ, ਵੀ ਚੱਲ ਕਰ ਦਿੰਦੀ ਆਂਗੀ, ਨਾਲੇ ਮੰਮੀ ਹੋਰ ਖੁਸ਼ ਹੋ ਜਾਣਗੇ। ਇਹਦਾ ਸ਼ੁਕਰ ਹੈ ਵੀ ਜੱਗੀ 15 ਦਿਨ ਹੋ ਗਏ ਯਾਤਰਾ ਤੇ ਜਾ ਰਿਹਾ ਸੀਗਾ ਤਾਂ ਸਰ ਗਿਆ, ਨਹੀਂ ਉਹ ਮੈਥੋਂ ਪੈਸੇ ਮੰਗਦਾ ਜੇ ਉਰੇ ਹੁੰਦਾਗਾ। ਉਹ ਤਾਂ ਚੱਲ ਮੰਮੀ ਨੇ ਮੈਨੂੰ ਸਮਾਈ ਤੇ ਦੇ ਤੇ ਵੀ ਚੱਲ ਮੈਂ ਭੁੱਲ ਜਾਂਦੀ ਹਾਂ, ਤੂੰ ਸਾਂਭ ਦੇ। ਹੁਣ ਮੈਂ ਤਾਂ ਸੈੱਟ ਦੇ ਉਹ ਕਰਤੇ ਪੈਸੇ। ਨਾ ਤਾਂ ਇਹ ਪਾਗਲ ਜੇ ਫੋਨ ਚੱਕਦੇ ਨੇਗੇ, ਨਾ ਕੋਈ ਮੈਸੇਜ ਕਰਦੇ ਨੇਗੇ। ਮੈਂ ਕੱਲ ਵੀ ਲਾਇਆ ਸੀਗਾ, ਮੈਂ ਦੁਬਾਰੇ ਲਾ ਕੇ ਦੇਖਦੀ ਆਂਗੀ।
ਲੈ ਫੋਨ ਹੀ ਕੱਟੀ ਜਾਂਦੇ ਨੇ, ਲੈ ਦੁਬਾਰੇ ਫੇਰ ਲਾ ਕੇ ਦੇਖਦੀ ਹਾਂ। ਲੈ ਪਾਗਲ ਜਿਹਾ ਨੇ ਸਵਿਚ ਆਫ ਹੀ ਕਰਤਾ। ਲੈ ਹੁਣ ਮੇਰੇ ਤਾਂ ਪੈਸੇ ਜਾ ਰਹੇ ਨੇ, 50,000 ਹੋ ਜਾ ਰਿਹਾ ਮੇਰਾ ਤਾਂ। ਮੈਨੂੰ ਤਾਂ ਸੋਚ ਲੱਗ ਰਹੀ ਹੈ, ਉਹ ਮੁੰਡਾ ਮੇਰੇ ਤੋਂ ਪੈਸੇ ਮੰਗੂਗਾ, ਉਹਨੇ ਜਮ੍ਹਾਂ ਕਰਾਣੇ ਸੀ ਬੈਂਕ 'ਚ। ਹੁਣ ਮੈਂ ਕੀ ਜਵਾਬ ਦੇਵਾਂਗੀ? ਮੈਨੂੰ ਤਾਂ ਮੰਮੀ ਵੀ ਕੁੱਟੂਗੀ, ਜੱਗੀ ਵੀ ਲਾਊਗਾ ਮੇਰੇ ਤਾਂ ਚਾਰ ਥੱਪੜ, ਕਹੂਗਾ ਵੀ ਤੂੰ ਅੰਨੀ ਹੋ ਰਹੀ ਸੀਗੀ, ਵੀ ਤੈਨੂੰ ਦਿਖਦਾ ਨਹੀਂ ਸੀਗਾ, ਵੀ ਤੂੰ ਸੈੱਟ ਮੰਗਾਉਂਦੇ ਸੋਚ ਤਾਂ ਲੈਂਦੀ। ਹੁਣ ਮੇਰਾ ਹੱਲ ਕੀ ਹੋਊਗਾ? ਹਾਂ ਸੱਚ, ਭਾਬੀ ਕੋਲੇ ਜਾਂਦੀ ਆਂਗੀ ਮੈਂ, ਉਹਨਾਂ ਦੇ ਘਰੇ ਆਉਂਦੇ ਰਹਿੰਦੇ ਨੇ ਉਹ ਨਾ, ਤੇ ਮੈਂ ਉਹਨੂੰ ਕਹਿੰਦੀ ਭਾਬੀ ਮੇਰਾ ਕੋਈ ਹੱਲ ਕਰਨ, ਮੈਂ 50,000 ਵੀ ਮੇਰਾ ਤਾਂ ਹੀ ਗਿਆ, ਨਾ ਕੋਈ ਆਰਡਰ ਦੇ ਕੇ ਗਏ, ਨਾ ਕੋਈ ਸੈੱਟ ਦਿੱਤਾ ਉਹਨਾਂ ਨੇ। ਚੱਲ ਜਾ ਕੇ ਆਉਂਦੀ ਹਾਂ, ਉਹੀ ਕੀ ਪਤਾ ਮੇਰਾ ਕੋਈ ਹੱਲ ਕਰ ਦੇ। ਮੈਂ ਤਾਂ ਪੰਗਾ ਲੈ ਲਿਆ ਹੁਣ।
ਓਹੋ।
ਹਾਂ ਤਾਂ ਹੋ ਗਈ ਨੀਂਦ ਪੂਰੀ?
ਹਾਂ ਅੰਮੀ, ਨੀਂਦ ਹੋ ਗਈ ਪੂਰੀ ਵਧੀਆ।
ਹੱਥ ਮੂੰਹ ਧੋਇਆ?
ਹਾਂ, ਮੂੰਹ ਹੱਥ ਧੋਇਆ ਤੇ ਚਾਹ ਵੀ ਪੀ ਆਇਆ।
ਮੈਂ ਤਾਂ ਤੈਨੂੰ ਤਾਂ ਨਹੀਂ ਜਗਾਇਆ, ਮਹਾ ਥੱਕ ਕੇ ਆਏਗਾ, ਪੈ ਜਾਂਦੇ, ਨੀਂਦ ਪੂਰੀ ਹੋ ਜਾਂਦੇ। ਮੈਂ ਮਹਾ ਨਾਲ ਚਾਹ ਪਾਣੀ ਪੀਊਗਾ, ਫੇਰ ਪੁੱਛੂੰਗੀ ਪੁੱਤ ਕਿਹੜੇ ਕਿਹੜੇ ਗੁਰੂ ਘਰ ਚ ਘੁੰਮਿਆ ਏ, ਵੀ ਕੀ ਕੁਛ ਦੇਖਿਆ ਏ, ਮੈਂ ਤਾਂ ਤੈਨੂੰ ਦੱਸਿਆ ਨਹੀਂ ਹੈਗਾ। ਹੁਣ ਬਿਠਾ ਕੇ ਗੱਲਾਂ ਪੁੱਛੂੰ ਤੈਨੂੰ ਮੈਂ ਸਾਰੀਆਂ ਪੁੱਤ।
ਦਰਸ਼ਨ ਬਹੁਤ ਵਧੀਆ ਹੋਏ ਅੰਮੀ, ਬਹੁਤ ਘੈਂਟ ਹੋਏ।
ਅੱਛਾ।
ਬਹੁਤ ਵਧੀਆ ਲੱਗਿਆ ਤੇ ਬਹੁਤ ਸੋਹਣੇ ਮਾਲਕ ਨੇ ਦਰਸ਼ਨ ਕਰਵਾਏ ਨੇ। ਤੇ ਨਾਲੇ ਉਰਾਂ ਤਾਂ ਆਪਣੇ ਬਾਰਿਸ਼ ਪੈਂਦੀ ਤੀ ਦੇਖ।
ਹਾਂ।
ਪਰ ਐਂ ਵੀ ਉੱਧਰ ਬਹੁਤ ਵਧੀਆ ਮੌਸਮ ਤੀ, ਬਾਹਲੇ ਵਧੀਆ, ਦੋ ਦਿਨ ਐਨ ਵਧੀਆ ਲੱਗੇ ਉਰਾਂ ਅਨੰਦਪੁਰ ਸਾਹਿਬ। ਤੇ ਪਰਾਂ ਬਹੁਤ ਵਧੀਆ ਮੌਸਮ ਵਧੀਆ ਰਿਹਾ।
ਨਾ ਮੀਂਹ ਮੂੰਹ ਤਾਂ ਨਹੀਂ ਹੈਗੇ ਜੀ ਉੱਥੇ?
ਨਾ ਨਾ, ਮੀਂਹ ਜਮਾ ਨਹੀਂ ਤੀ ਬੇਬੇ, ਤੇ ਐਨ ਵਧੀਆ ਤੀ।
ਅੱਛਾ, ਐਨ ਵਧੀਆ, ਬਹੁਤ ਵਧੀਆ ਹੈ ਨਾ ਇਹ ਮੇਰੇ ਮਾਲਕਾ, ਸਭ ਨੂੰ ਇਹੋ ਕਰੀਂ, ਦਰਸ਼ਨ ਤਾਂ ਸਭ ਦੀ ਉਹ ਕਰੀਂ।
ਬਹੁਤ ਦਰਸ਼ਨ? ਵਧੀਆ, ਬਹੁਤ ਹਾਂ, ਤੇ ਮੈਂ ਉਹ ਕਹਿੰਦਾ ਮੈਂ 50,000 ਜਿਹੜਾ ਤੈਨੂੰ ਫੜਾਇਆ ਤੀ, ਹੁਣ ਬੈਂਕਾਂ ਖੁੱਲਣ ਲੱਗ ਗਈਆਂ, ਹੁਣ ਮੈਂ ਉਹ ਪੈਸੇ ਜਮ੍ਹਾਂ ਕਰਾ ਆਂਦਾ ਤੇ ਉਹ ਮੈਨੂੰ 50,000 ਦੇ ਦਿੰਦੀ। ਤੇ ਹੁਣ 15-20 ਦਿਨ ਹੋ ਗਏ ਦੇਖ।
ਮੈਂ ਕਹਿੰਦੀ ਪੁੱਤ, ਤੂੰ ਉੱਥੇ ਵਗ ਗਿਆ ਦੇਖ, ਹੁਣ ਮੈਂ ਆਈ ਨਹੀਂ ਉਹ ਕਰੇ, ਮੈਂ ਤੜਕੇ ਭੁੱਲ ਜਾਨੀ ਆ।
ਹਾਂ।
ਵੀ ਮੇਰੇ ਚੇਤੇ ਗੱਲ ਨਹੀਂ ਰਹਿਣੀ, ਫਿਰ ਤੂੰ ਮੈਥੋਂ ਮੰਗੇਗਾ, ਫਿਰ ਮੈਥੋਂ ਥਿਆਣੇ ਨਹੀਂ ਹੈਗੇ ਮੈਨੂੰ।
ਹਾਂ।
ਮੈਂ ਤਾਂ ਉਹਨੂੰ ਅਮਨ ਨੂੰ ਫੜਾਤੇ, ਮੈਂ ਫਿਰ ਤੂੰ ਸਾਂਭ ਕੇ ਰੱਖੀਂ, ਜਦੋਂ ਜਾ ਕੇ ਯਾਤਰਾ ਤੋਂ ਆ ਗਿਆ ਉਹ ਆਨਸਾਰ ਪੁੱਤ, ਫਿਰ ਜੇ ਬੈਂਕਾਂ ਖੁੱਲੀਆਂ ਜਮ੍ਹਾਂ ਕਰਕੇ ਆਊਗਾ 50,000।
ਹਾਂ।
ਉਹ ਗਈ ਹੋਈ ਹੈ 12 ਨੂੰ।
ਅੱਛਾ।
ਉਹਨੂੰ ਆ ਜਾਂਦੇ, ਉਹ ਤੋਂ ਫੜ ਕੇ ਰੱਖ ਲੂੰ ਮੈਂ, ਫਿਰ ਮੈਂ ਤੈਨੂੰ ਫੜਾ ਦੂੰ, ਬੈਂਕ 'ਚ ਜਮ੍ਹਾਂ ਕਰੇ।
ਠੀਕ ਹੈ ਅੰਮੀ,
ਤੂੰ ਇੰਨੇ, ਹਾਂ, ਇੰਨੇ ਤੂੰ ਡੋਕੜੀ ਪੈ ਜਾ।
ਹਾਂ, ਚਲ ਮੈਨੂੰ ਬੋਲ ਮਾਰ ਦੀਂ।
ਹਾਂ, ਮੈਂ ਤੈਨੂੰ ਉਹਦੇ ਬਾਅਦ ਮਾਰ ਦੂੰਗੀ ਜਦੋਂ ਆ ਗਈ ਉਹ।
ਠੀਕ। ਆਈ ਨਹੀਂ ਮੰਮੀ?
ਆਈ ਨਹੀਂ ਹੈਗੀ, ਉਹਨਾਂ ਕਦੋਂ ਦੀ ਬੈਠੀ ਆ ਕਿ ਨਹੀਂ ਆਈ ਹੈਗੀ ਅਜੇ ਤੱਕ। ਉਹ ਤਾਂ ਕਿਤੇ ਜਾਣਾ, ਉਹਦੀ ਭਾਬੀ ਦੇ ਬਾਗੀ, ਉਹ ਉਹਦੇ ਦੇ ਵੀ ਜਾਂਦੀ ਹੁੰਦੀ ਆ ਉਹ।
ਹੋਰ।
ਕੁੜੇ, ਕਿਹੜੇ ਵਾਸਤੇ ਗਈਆਂ, ਮੁੜ ਕੇ ਆ ਵੀ ਜਾਇਆ ਕਰ। ਕੇ ਕਿੱਧਰ ਗਈ ਸੀ ਤੂੰ?
ਮੈਂ ਭਾਬੀ ਦੇ ਘਰੇ ਜਾ ਰਹੀ ਸੀਗੀ, ਮਾੜਾ ਜਿਹਾ ਕੰਮ ਸੀਗਾ ਮੈਨੂੰ।
ਕੰਮ ਤਾਂ ਹੈ ਕਿ ਮੁੜ ਕੇ ਆ ਤਾਂ ਜਾਇਆ ਕਰ।
ਮੈਂ ਤਾਂ ਇਹ ਕਹਿੰਦਾ ਸੀ, ਮਾਂ ਉਹ ਮੰਮੀ ਨੇ ਲਗਾ ਤੈਨੂੰ 50,000 ਰੁਪਏ ਫੜਾਇਆ ਹੋਊਗਾ ਤੇ ਉਹ 50,000 ਰੁਪਇਆ ਦੇ ਲੈ, ਫਿਰ ਮੈਂ ਜਮ੍ਹਾਂ ਕਰਾ ਕੇ ਆਵਾਂ ਅੱਜ।
50,000 ਤਾਂ ਹੈ ਨਹੀਂ ਮੇਰੇ ਕੋਲ।
ਹੈ ਨਹੀਂ ਮਤਲਬ?
ਮੈਂ ਤੈਨੂੰ ਕੀ ਦੱਸਾਂ, ਤਾਂ ਬਹੁਤ ਗਲਤੀ ਕਰ ਬੈਠੀ। ਆਹ ਆਨਲਾਈਨ ਤੇ ਨਾ ਵੀ ਹੁਣ ਤਾਂ ਸੋਨਾ ਬਹੁਤ ਮਹਿੰਗਾ ਹੈਗਾ ਤੇ ਸਸਤਾ ਦੱਸੀ ਜਾਂਦੇ ਡਿਸਕਾਊਂਟ 'ਚ। ਮੈਂ ਤਾਂ ਉਹ ਆਰਡਰ ਕਰਤਾ, ਨਾ ਤਾਂ ਉਹ ਮੇਰੇ ਕੋਲ ਸੈੱਟ ਆਇਆ, ਨਾ ਮੇਰੇ ਪੈਸੇ ਉਹਨਾਂ ਨੇ ਪਹਿਲਾਂ ਪਵਾ ਲਏ। ਹੁਣ ਉਹ ਮੈਂ ਫੋਨ ਕਰੀ ਜਾਂਦੀ ਹਾਂ ਕਿ ਫੋਨ ਨਹੀਂ ਚੱਕ ਰਿਹਾ ਕਿ ਸਵਿਚ ਆਫ ਆਈ ਜਾਂਦਾ ਹੈਗਾ।
ਅੱਛਾ, ਪੈਸੇ ਉਹਨਾਂ ਨੇ ਪਹਿਲਾਂ ਪਵਾ ਲਏ?
ਪਹਿਲਾਂ ਪਵਾ ਲਏ। ਜਦੋਂ ਉਹਨਾਂ ਦੀ ਸਾਰੀ ਚੀਜ਼ ਆ ਜਾਂਦੀ ਹੈ, ਮੈਂ ਕਿ ਵੀ ਸੈੱਟ ਵੀ ਆਈ ਜਾਊਗਾ। ਬਸ ਉਹ ਤੋਂ ਬਾਅਦ ਮੇਰਾ ਫੋਨ ਹੀ ਨਹੀਂ ਚੱਕਿਆ ਹੈਗਾ ਉਹਨਾਂ ਨੇ, ਸਵਿਚ ਆਫ ਆਈ ਜਾਂਦਾ ਹੈਗਾ। ਹੁਣ ਮੈਨੂੰ ਸਮਝ ਨਹੀਂ ਆ ਰਿਹਾ ਮੈਂ ਕਰਾਂ ਕੀ, ਮੈਂ ਤਾਂ ਬਹੁਤ ਵੱਡੀ ਗਲਤੀ ਕਰ ਬੈਠੀ।
ਨਾ ਮੈਨੂੰ ਐ ਦੱਸ, ਮੈਂ ਵੀ ਮੈਂ ਭੁੱਲ ਕੇ ਨਾ ਧਰ ਜਾ, ਮੈਂ ਅਮਨ ਨੂੰ ਫੜਾ ਦਾਂ ਤਾਂ ਬਹੁਤ ਵਧੀਆ ਗੱਲ ਆ।
ਮੰਮੀ ਨੇ ਕਿਹਾ ਵੀ ਚੱਲ ਮੇਰਾ ਸੈੱਟ ਬਣ ਜਾਊਗਾ, ਵੀ ਚੱਲ ਇੰਨਾ ਮਹਿੰਗਾ ਸੋਨਾ ਲੈਣ ਦੀ ਕੀ ਲੋੜ ਪਊਗੀ ਮੈਨੂੰ, ਇਹਦੇ ਨਾਲ ਹੀ ਸਰ ਜਾਊਗਾ।
ਮੈਂ ਤੈਨੂੰ ਕਹਿੰਦੀ ਹੁੰਦੀ ਸੀ ਬਾਈ ਤੂੰ ਬਟਨ ਮੋਟਰ ਗਲਤ ਨਾ ਦੱਬਦੀ, ਤੂੰ ਹਟੀ ਨਹੀਂ ਹੈਗੀ ਹੈ, ਤੂੰ ਕਿਸੇ ਦੇ ਆਖੇ ਨਾ ਲੱਗੇ, ਨਾ ਸੁਣੇ ਕਿਸੇ ਦੀ।
ਬਟਨ ਨਹੀਂ ਮੈਂ ਗਲਤ ਦੱਬਿਆ ਹੈਗਾ, ਜਿਵੇਂ ਭਾਬੀ ਨੇ ਸਮਝਾਇਆ ਸੀਗਾ, ਸਾਰੀ ਚੀਜ਼ ਪਹਿਲਾਂ ਵੀ ਤਾਂ ਮੰਗਾਈ ਹੈ ਬਈ, ਕਿਤੇ ਨਹੀਂ ਐ ਹੋਇਆ ਸੀਗਾ। ਹੁਣ ਲਓ ਫੋਨ ਹੀ ਨਹੀਂ ਚੱਕਦੇ ਹੈਗੇ ਮੇਰਾ, ਪਤਾ ਨਹੀਂ ਇਹ ਕੀ ਹੋ ਗਿਆ ਉਹਨਾਂ ਨੂੰ।
ਤੈਨੂੰ ਐ ਨਹੀਂ ਆਉਂਦਾ ਸੀ ਵੀ ਇੰਨਾ ਮਹਿੰਗਾ ਸੋਨਾ ਤੇ ਤੈਨੂੰ 50,000 ਦਾ ਸੈੱਟ ਕੌਣ ਦੇ ਦੂਗਾ?
ਉਹਦੇ ਵਿੱਚ ਦਿਖਾਈ ਜਾਂਦੇ ਦੀ ਆ, ਦਿਖਾਈ ਜਾਂਦੇ ਨੇ ਇਹਦੇ ਵਿੱਚ, ਆ ਦੇਖੋ ਸਾਹਮਣੇ।
ਐ ਤਾਂ ਹੈਗਾ ਮੈਂ ਮੰਨਦਾ, ਪਰ ਐ ਤਾਂ ਦੇਖ ਲੈ ਬੰਦਾ ਵੀ ਇੰਨਾ ਸਸਤਾ ਕਿਵੇਂ ਦੇਣਗੇ।
ਹੁਣ ਮੈਨੂੰ ਐ ਹੋ ਗਿਆ ਨਾ ਵੀ ਨਾਲੇ ਚੱਲ ਇੰਨਾ ਵਧੀਆ ਸੈੱਟ ਮਿਲ ਗਿਆ, ਸੈੱਟ ਵੀ ਇੰਨਾ ਘੈਂਟ ਸੀਗਾ।
ਸੋਨਾ ਦਾ ਬਣ ਜੂ, ਪਰ ਉਹਨੂੰ ਗਲਤ ਤਰੀਕੇ ਨਾਲ ਥੋੜੀ ਬਣਾਉਣਾ ਹੁੰਦਾ ਹੈ। ਆਹ ਤਾਂ ਹੁਣ ਤੂੰ ਹਿਸਾਬ ਲਾ ਲੈ, ਆਫਰ ਦੇ ਚੱਕਰ 'ਚ ਤੈਂ ਤੂੰ ਦੇਖ ਲੈ 50,000 ਰੁਪਇਆ ਗਵਾਤਾ।
ਹੁਣ ਬਈ ਮੈਂ ਕਰਾਂਗੀ।
ਹੁਣ ਹਰੇਕ ਕੋਈ ਚੀਜ਼ਾਂ ਦੇਣ ਵਾਲਾ ਐ ਨਹੀਂ ਹੁੰਦਾ ਹੈਗਾ ਵੀ ਸਾਰੇ ਸਹੀ ਹੀ ਨੇ। 100 ਤਰ੍ਹਾਂ ਦੇ ਲਿੰਕ ਨੇ, ਲੱਗਦਾ ਤੇ ਇੰਸਟਾਗ੍ਰਾਮ ਤੇ ਕਰਿਆ ਹੋਣਾ।
ਹਾਂ, ਇੰਸਟਾਗ੍ਰਾਮ ਤੇ ਹੀ ਦੱਸਿਆ ਸੀ।
ਫਿਰ ਉਹ ਐਂ ਪਾ ਦਿੰਦੇ ਨੇ, ਕੋਈ ਫਰਾਡ ਵੀ ਹੁੰਦੇ ਨੇ।
ਮੈਂ ਉੱਥੇ ਹੀ ਲਿਖਤਾ ਤੇ ਨੰਬਰ ਉਹਨਾਂ ਦਾ ਉੱਥੇ ਹੀ ਲਿਖਿਆ ਪਿਆ ਸੀਗਾ, ਮੈਂ ਚੱਲ ਇਹਨਾਂ ਚੋਂ ਕਰਕੇ ਦੇਖ ਲੈਣੀ ਹੈਗੀ ਤਾਂ।
ਐ ਨਹੀਂ ਹੁੰਦਾ, ਆਪਦਾ ਹਿਸਾਬ ਨਾਲ ਸੋਚ ਸਮਝ ਕੇ ਕਰਨਾ ਚਾਹੀਦਾ ਹੁੰਦਾ ਹੈ। ਐ ਨਹੀਂ ਹੈਗਾ ਲੱਖਾਂ ਦਾ ਚੀਜ਼ਾਂ ਖਰੀਦਿਆ ਕਰਦੇ ਨੇ, ਹੁਣ 50-50 ਹਜ਼ਾਰ ਦੀ ਕੋਈ ਵੀ ਹੋਇਆ ਕਰਦੇ ਆਨਲਾਈਨ।
ਬਈ ਹੁਣ ਮੈਂ ਅੱਗੇ ਤੋਂ ਗਲਤੀ ਹੋ ਗਈ ਮੇਰੇ ਤੋਂ, ਹੁਣ ਅੱਗੇ ਤੋਂ ਮੈਂ ਇੰਨੀ ਮਹਿੰਗੀ ਚੀਜ਼ ਨਹੀਂ ਮੰਗਾਉਂਗੀ, ਛੋਟੀ ਮੋਟੀ ਮੰਗਾ ਲੂੰਗੀ।
ਕੋਈ 400 500 ਵਾਲੀ ਲਿਮਟ ਦੀ, ਵੱਧ ਤੋਂ ਵੱਧ 1000, ਇੰਨਾ ਕੁ ਆਨਲਾਈਨ ਤੇ ਮੰਗਾਇਆ ਕਰਦੇ ਨੇ।
ਲਾਲਚ ਹੋ ਗਿਆ ਵੀ ਇੰਨਾ ਮਹਿੰਗਾ ਸੋਨਾ ਮੈਨੂੰ 50,000 ਚ ਮਿਲ ਰਿਹਾ, ਵੀ ਚੱਲ ਤੂੰ ਬਣ ਜੂਗੀ ਆਪਣੇ ਘਰੇ, ਵੀ ਚੱਲ ਕਰਾਉਣ ਦੀ ਲੋੜ ਨਹੀਂ ਪੈਣੀ। ਮੈਂ ਤਾਂ ਉਹ ਚੀਜ਼ ਦੇ ਚੱਕਰ 'ਚ ਕਰ ਲਿਆ ਨਾ।
ਪਰ ਉਹੀ ਦੇਖ ਲੈ, ਲਾਲਚ ਬੁਰੀ ਬਲਾ। ਦੇਖ ਲੈ, ਲਾਲਚ ਦੇ ਚੱਕਰ 'ਚ ਦੇਖ ਲੈ ਤੈਂ 50,000 ਰੁਪਇਆ ਖਰਾਬ ਕਰਤਾ।
ਹੁਣ ਤਾਂ ਬਈ 50,000 ਵੀ ਤੇਰਾ ਖਰਾਬ ਹੋ ਗਿਆ, ਹੁਣ ਮੈਂ ਕਰਾਂ ਕੀ?
ਖਰਾਬ ਕੀ ਹੋ ਗਿਆ? ਜੇ ਮੈਂ ਤੈਨੂੰ ਸਮਾਏ ਤਾਂ ਤੈਂ ਸੱਟਾਂ ਦਾ ਪੰਗਾ ਲੈ ਲਿਆ, ਜੇ ਮੈਂ ਤੈਨੂੰ ਨਾ ਹੀ ਦਿੰਦੀ।
ਮੂਹਰੇ ਆ ਰਹੀ ਦੀ ਆਫਰ, ਮੈਨੂੰ ਐ ਹੋ ਗਿਆ ਵੀ ਚੱਲ ਮੰਮੀ, ਮੈਂ ਪੁੱਛਦੀ, ਤੁਸੀਂ ਹੈ ਨਹੀਂ ਸੀ ਉਰੇ, ਬਾਜ਼ਾਰ ਜਾ ਰਹੀ ਸੀ, ਨਹੀਂ ਮੈਂ ਤੁਹਾਨੂੰ ਪੁੱਛ ਲੈਂਦੀ। ਉਹ ਮੇਰੇ ਕੋਲ ਲਾਲਚ ਹੋ ਗਿਆ ਵੀ ਐ ਨਹੀਂ ਪਤਾ ਇਹਦਾ ਆਰਡਰ ਨਾ ਚਲਾ ਜਾਵੇ, ਮੈਂ ਆਰਡਰ ਕਰ ਦਿੰਦੀ ਛੇਤੀ।
ਤੈਂ ਫਿਰ ਕਰੇ ਤੋਂ ਬਾਅਦ ਵੀ ਨਹੀਂ ਇਹਨੂੰ ਦੱਸਿਆ
ਪੁੱਛੀ ਨਹੀਂ ਮੈਂ ਤਾਂ।
ਸੈੱਟ ਆਊਗਾ ਵੀ ਤੁਹਾਨੂੰ ਉਦੋਂ ਦਿਖਾ ਦਾਂਗੇ, ਵੀ ਤੁਹਾਨੂੰ ਚਾਅ ਚੜ੍ਹ ਜੂਗਾ ਵੀ ਇੰਨਾ ਵਧੀਆ ਸੈੱਟ ਮਿਲ ਗਿਆ।
ਹਰੇਕ ਚੀਜ਼ ਸਹੀ ਨਹੀਂ ਹੁੰਦੀ, ਨਾਲੇ ਆਪਦੇ ਹਿਸਾਬ ਨਾਲ ਤਰੀਕੇ ਨਾਲ ਹੀ ਫੋਨ ਤੇ ਸਭ ਕੋਈ ਚੀਜ਼ ਮੰਗਾਇਆ ਕਰਦੇ ਨੇ। ਇਹ ਫੋਨ ਤੇ ਐ ਨਹੀਂ ਹੈਗਾ ਵੀ ਜਿਹੜੀ ਕੋਈ ਚੀਜ਼ ਆਈ ਬਸ ਆਰਡਰ ਕਰ ਦੋ।
ਹੁਣ ਬਾਈ ਅੱਗੇ ਤੋਂ ਨਹੀਂ ਐਵੇਂ ਕਰੂੰਗੀ ਨਾ ਮੈਂ, ਵੀ 300-400 ਦੀ ਚੀਜ਼ ਮੰਗਾ ਲਿਆ ਕਰੂੰ, ਬਾਹਲੀ ਮਹਿੰਗੀ ਕਰਦੀ ਨਹੀਂ, ਲੱਖ 2 ਲੱਖ ਵਾਲੀ।
ਚਲ ਹੋਈ ਤਾਂ ਚੱਲ ਗਲਤੀ ਹੈ, ਤੈਂ ਕਿਹੜਾ ਜਾਣ ਕੇ ਕਰਿਆ, ਪਰ ਐ ਵੀ ਫੇਰ ਵੀ ਤੂੰ ਦੇਖ ਕਿੱਡੀ ਵੱਡੀ ਗਲਤੀ ਹੈ ਇਹ। 1500 ਦੀ ਚੀਜ਼ ਮੰਗਾਇਆ ਕਰਦੇ ਆ ਆਨਲਾਈਨ, ਹੁਣ ਆਪਾਂ ਨੂੰ ਕੀ ਪਤਾ ਲੱਗਿਆ ਅੱਗੇ ਸਹੀ ਬੈਠੇ ਨੇ ਕਿ ਗਲਤ ਨੇ।
ਹੁਣ ਮੈਂ ਉਹਨਾਂ ਨੂੰ ਫੋਨ ਕਰੀ ਜਾਂਦੀ ਆ ਕਿ ਆ ਤੂੰ ਨੰਬਰ ਦੇਖ ਲੈ, ਲਾ ਕੇ ਦੇਖ ਲੈ, ਜੇ ਤੇਰੇ ਵਾਲਾ ਚੱਕ ਲੈਣਾ।
ਫੋਨ ਤਾਂ ਚੱਲ ਮੈਂ ਲਾ ਕੇ ਦੇਖ ਲੂੰਗਾ, ਫੋਨ ਤਾਂ ਅੰਦਰ ਪਿਆ, ਕੋਈ ਗੱਲ ਨਹੀਂ, ਮੈਂ ਲਾ ਕੇ ਦੇਖ ਲੂੰਗਾ।
ਨੰਬਰ ਮੈਂ ਤੈਨੂੰ WhatsApp ਕਰ ਦਿੰਦੀ ਹਾਂ।
ਕੋਈ ਨਾ, ਕਰ ਦਿਓ ਤਾਂ, ਤੇ ਉਹ ਰਿਪੋਰਟ ਲਿਖਾ ਕੇ ਦੇਖ ਲਾਂਗੇ।
ਰਿਪੋਰਟ, ਹਾਂ ਸੱਚ, ਪੁਲਿਸ ਵਾਲੇ ਚ ਵੀ ਜੇ ਵਗ ਜਾਣਾ ਆਪਾਂ ਉੱਥੇ ਆਪਣਾ ਵਿੱਚ ਚੌਕੀ ਚ ਵਗ ਜਾਣੇ ਆਂਗੇ, ਥਾਣੇ 'ਚ ਵਗ ਜਾਣੇ ਜਾਂ।
ਪਰ ਹੁਣ ਚੌਂਕੀ 'ਚ ਵੀ ਕੀ ਫਾਇਦਾ ਹੈ?
ਨਾ ਹੁਣ ਤਾਂ ਫਾਇਦਾ ਹੀ ਨਹੀਂ
ਹੁਣ ਕੀ ਪਤਾ ਹੈ, ਹੁਣ ਬੰਦੇ ਕਿੱਥੋਂ ਦੇ ਨੇ, ਕਿੱਥੋਂ ਦੇ ਨਹੀਂ ਨੇ, ਉਹ 50,000 ਨਹੀਂ ਮੁੜ ਕੇ ਆਉਂਦਾ।
ਨਹੀਂ, ਐਂ ਕਰਦੇ ਆ, ਐਂ ਕਰ। ਉਹ ਮੈਂ ਕਹਿੰਦੀ ਨਾ ਨੰਬਰ ਦੇ ਦਾਂਗੇ, ਲੋਕੇਸ਼ਨ ਜੋ ਕਰ ਲੈਣਗੇ ਉਹਨਾਂ ਦੀ।
ਕੁਛ ਨਹੀਂ, ਉਹ ਜਿਹੜੇ ਬੰਦਾ ਫਰਾਡ ਕਰਦਾ ਉਹ ਪੱਕੇ ਹੁੰਦੇ ਨੇ, ਉਹ ਉਰੋਂ ਦੇ ਨਹੀਂ ਹੈਗੇ।
ਲਿਖਿਆ ਕੇ ਤਾਂ ਦੇਖ ਲੈਂਦੇ ਆ, ਕੀ ਪਤਾ ਕੋਈ ਹੱਲ ਨਿਕਲ ਜੇ, ਆਪਣਾ 50,000 ਮੁੜ ਆਵੇ।
50,000 ਤਾਂ ਬੇਬੇ ਹੁਣ ਆਉਂਦਾ ਨਹੀਂ।
50,000 ਨਾ ਮੁੜੇ, 50 ਹੋਰ ਤਾਂ ਭਾਵੇਂ ਲੱਗ ਜੇ।
ਹਾਂ।
ਹਾਂ, ਮੁੜਦੇ ਨਹੀਂ ਹੈਗੇ। ਤੈਂ ਗਲਤੀਆਂ ਬਹੁਤ ਕਰੀਆਂ, ਜੇ ਮੈਂ ਤੈਨੂੰ ਸਮਾਏ, ਮੈਂ ਹੀ ਉਹ ਹੋ ਗਈ, ਮੈਨੂੰ ਉਹ ਕਰਤਾ ਬੜੇ ਸਮੇਂ
ਮੰਮੀ, ਮੈਂ ਵੀ ਲਾਲਚ ਦੀ ਉਹ ਕਰ ਲਈ ਵੀ ਇੰਨਾ ਘੈਂਟ ਸੈੱਟ ਮਿਲ ਰਿਹਾ ਹੈਗਾ, ਵੀ ਇੰਨਾ ਸੈੱਟ ਤਾਂ ਊਂ ਹੀ ਨਹੀਂ ਤਾਂ 4-5 ਲੱਖ ਨੂੰ ਬਣਦਾ ਉਹ ਸੈੱਟ ਜਿਹੜਾ ਮਤਲਬ ਆ ਰਿਹਾ ਸੀ ਦੇਖ।
ਫਿਰ ਤੂੰ ਆਪੇ ਸੋਚ ਕੇ ਦੇਖ ਵੀ 5-5 ਦੇ ਲੱਖ ਦੇ ਸੈੱਟ ਉਹ 50,000 ਚ ਕਿਵੇਂ ਦੇ ਦੇਣਗੇ?
50 ਚ ਤੈਨੂੰ ਦੇ
ਅੱਧ ਨਾ ਉੱਧ।
ਤੇ ਭਾਈ ਉਹ ਤੇ ਐਂ ਵੀ ਲਿਖਿਆ ਹੋਇਆ ਸੀਗਾ ਵੀ ਅਸੀਂ ਪਹਿਲਾਂ ਪੇਮੈਂਟ ਪਵਾਵਾਂਗੇ, ਵੀ ਪਹਿਲਾਂ ਆਹ ਸੈੱਟ ਤੁਹਾਨੂੰ ਲਾ ਸਾਰਾ ਕੁਝ ਸੀ।
ਪਰ ਉਹ ਤਾਂ ਹੀ ਕਹਿੰਦੇ ਸੀ ਵੀ ਭਾਈ ਸਾਨੂੰ ਪਹਿਲਾਂ ਹੀ ਪੈ ਜਾਣਗੇ, ਅਸੀਂ ਦੇਣਾ ਦੂਣਾ ਕਿਹਨੇ ਹੈ।
ਮੈਨੂੰ ਐ ਸੀ ਵੀ ਪਹਿਲਾਂ ਵੀ ਤਾਂ ਚੀਜ਼ਾਂ ਆਈਆਂ ਨੇ, ਵੀ ਇਹ ਕਿਹੜਾ ਕੋਈ ਐਵੇਂ ਦਿਮਾਗ ਚ ਆਈ ਨਹੀਂ।
ਉਹ ਐਪ ਅੱਡ ਹੈ, ਇਹ ਇੰਸਟਾਗ੍ਰਾਮ ਤੇ ਲਿੰਕ ਅੱਡ ਹੈ। ਹੁਣ ਕੋਈ ਵੀ ਲਿੰਕ ਪਾ ਕੇ ਅਗਲਾ ਕੁਝ ਵੀ ਕਰ ਸਕਦਾ ਹੈ।
ਫਿਰ ਉਹ ਦਿਖਾਇਆ ਤਾਂ ਉਹਨਾਂ ਨੇ, ਧੋਖਾ ਤਾਂ ਉਹਨਾਂ ਨੇ ਕਰਿਆ ਮੇਰੇ ਨਾਲ, ਮੈਂ ਤਾਂ
ਧੋਖਾ ਕੀ, ਅਗਲੇ ਨੇ 50,000 ਲੈ ਲਿਆ, ਹੁਣ ਧੋਖੇ ਦੱਸ।
ਧੋਖਾ, ਜਿਹੜੀ ਸਾਡੀ ਫੱਟੀਆਂ ਪੋਚਣਗੀਆਂ ਪੋਚਦੀਆਂ।
ਪੋਚਦੀਆਂ। ਚੱਲ ਹੁਣ ਚਾਹ ਪਾਣੀ ਕਰ ਲੈ, ਰੋਟੀ ਪਾਣੀ ਕਰ ਲੋ ਤਾਂ।
ਠੀਕ ਹੈ ਬਈ, ਮੈਂ ਕਰਦੀ।
ਚੱਲ ਹੋ ਗਏ ਜਮਾ ਜਿੱਥੇ ਹੋਣੇ ਸੀ ਉਹ ਤਾਂ।
ਚੱਲ ਉਹ ਤਾਂ ਜੇ ਪਹਿਲਾਂ ਰਲੇ ਹੁੰਦੇ ਜਮਾ ਹੋ ਜਾਂਦੇ, ਹੁਣ ਇਹਨੇ ਜਮਾ ਕਰਤੇ, ਉਹ ਮੁੜਨੇ ਵੀ ਨਹੀਂ ਹੈਗੇ ਹੁਣ।
ਚੱਲ ਕੋਈ ਨਹੀਂ, ਕੋਈ ਨਾ ਬੇਬੇ, ਜੋ ਵੀ ਹੁੰਦਾ ਚੰਗੇ ਲਈ ਹੁੰਦਾ ਹੈਗਾ, ਕੋਈ ਚੱਕਰ ਨਹੀਂ ਹੈਗਾ, ਕੋਈ ਨਹੀਂ, ਰੱਬ ਤੇ ਭਰੋਸਾ ਹੈ, ਕੋਈ ਚੱਕਰ ਨਹੀਂ ਹੈਗਾ, ਆਪਾਂ ਤਾਂ ਹੋਰ ਮਾਲਕ ਦੇ ਦੂਗਾ, ਕੋਈ ਨਾ, ਅਗਲੇ ਦਾ ਭੋਬਾ ਭਰਨਾ ਚਾਹੀਦਾ ਹੈ। ਕੋਈ ਨਹੀਂ, ਲੈ ਗਿਆ ਲੈ ਗਿਆ, ਉਹਦੇ ਹੋਣਗੇ ਭਾਈ ਦੇਣੇ ਹੋਣਗੇ, ਲੈ ਗਿਆ ਅਗਲਾ। ਹੁਣ ਫਿਕਰ ਕਰੇ ਦਾ ਵੀ ਕੀ ਫਾਇਦਾ ਹੈ?
ਕਰਨਾ ਤਾਂ ਕੀ ਹੈ ਬਸ।
ਗੱਲ ਜੀ ਸਾਰਿਆਂ ਨੂੰ। ਤੇ ਇਹ ਹੈ ਜੀ ਆਨਲਾਈਨ ਪੇਮੈਂਟ ਤੇ ਜਿਵੇਂ ਆਪਾਂ ਆਨਲਾਈਨ ਪੇਮੈਂਟ ਕਰਦੇ ਹਾਂ ਜਾਂ ਕੋਈ ਜਿਵੇਂ ਆਪਾਂ ਆਨਲਾਈਨ ਕੋਈ ਵੀ ਚੀਜ਼ ਮੰਗਾਉਂਦੇ ਹਾਂ, ਐਪ ਹੁੰਦਾ ਹੈ, ਕੋਈ ਲਿੰਕ ਹੁੰਦਾ, ਜਿਵੇਂ ਇੰਸਟਾਗ੍ਰਾਮ ਤੇ ਲਿੰਕ ਹੁੰਦੇ ਨੇ, ਆਪਾਂ ਆਨਲਾਈਨ ਸ਼ਾਪਿੰਗ ਕਰਦੇ ਹਾਂ ਜੀ। ਇਹ ਆਨਲਾਈਨ ਸ਼ਾਪਿੰਗ ਤੇ ਵੀਡੀਓ ਬਣਾਈ ਹੋਈ ਹੈ ਸਮਝਾਉਣ ਖਾਤਰ ਵੀ ਕੋਈ ਵੀ ਚੀਜ਼ ਮੰਗਾਉਣੀ ਹੈ ਤਾਂ ਉਹ ਸੋਚ ਸਮਝ ਕੇ ਮੰਗਾਓ ਅਤੇ ਲੱਖਾਂ ਦੀ, ਹਜ਼ਾਰਾਂ ਦੀ, ਜਿਵੇਂ 50,000, 60,000, ਐਵੇਂ ਮਹਿੰਗੀ ਚੀਜ਼ ਨਾ ਮੰਗਾਓ, ਕਿਉਂਕਿ ਕੋਈ ਵੀ ਆਪਾਂ ਨੂੰ ਧੋਖਾਧੜੀ ਹੋ ਸਕਦੀ ਹੈ। ਆਪਾਂ ਨੂੰ ਕੁਛ ਨਹੀਂ ਪਤਾ ਕਿੰਨਾ ਕਿੰਨਾ ਫਰੋਡ ਹੋਇਆ ਪਿਆ ਹੈ ਨਾ। ਆਨਲਾਈਨ ਚੰਗੀ ਚੀਜ਼ ਵੀ ਹੈ ਅਤੇ ਮਾੜੀ ਵੀ ਹੈ, ਅਤੇ ਕੋਈ ਵੀ ਚੀਜ਼ ਮੰਗਾਉਣੀ ਹੈ ਤਾਂ ਮਹਿੰਗੀ ਨਾ ਮੰਗਾਓ ਵੀ ਜਿਹਦੇ ਨਾਲ ਆਪਾਂ ਨੂੰ ਹੈ ਨਾ ਧੋਖਾ ਲੱਗੇ। ਅਤੇ ਮੰਗਾਉਣੀ ਹੈ ਤਾਂ ਹਜ਼ਾਰ, ਜਿਵੇਂ 1000 ਦੀ, 1200 ਦੀ, ਵੱਧ ਤੋਂ ਵੱਧ 2000 ਦੀ, ਅਤੇ 2000 ਤੋਂ ਵੱਧ ਕੋਈ ਵੀ ਚੀਜ਼ ਨਾ ਮੰਗਾਓ, ਕਿਉਂਕਿ ਆਪਾਂ ਨੂੰ ਜੇ ਹੁਣ ਜਿਵੇਂ 50,000 ਦਾ ਸਾਨੂੰ ਉਹ ਲੱਗ ਗਿਆ, ਧੋਖਾ ਲੱਗ ਗਿਆ ਹੈ ਨਾ, ਅਤੇ ਸਾਡਾ ਫਰੋਡ ਹੋ ਗਿਆ ਸਾਡੇ ਨਾਲ, ਅਤੇ ਐਵੇਂ ਕਿਸੇ ਨਾਲ ਵੀ ਫਰੋਡ ਨਾ ਹੋਵੇ। ਅਤੇ ਅਸੀਂ ਇਹੀ ਕਹਿੰਦੇ ਹਾਂ ਵੀ ਲਾਲਚ ਦੇ ਚੱਕਰ 'ਚ ਬਸ ਇਹੀ ਗੱਲ ਕਰੀਏ ਵੀ ਦੇਖ ਕੇ ਚੀਜ਼ ਮੰਗਾਈਏ। ਕੋਈ ਵੀ ਚੀਜ਼ ਦੇ ਲਿੰਕ 'ਤੇ ਆਪਾਂ ਕੋਈ ਦੱਬਦੇ ਹਾਂ ਕੋਈ ਚੀਜ਼ ਮੰਗਾਉਣ ਖਾਤਰ, ਜਾਂ ਪਹਿਲਾਂ ਕਹਿੰਦੇ ਨੇ ਵੀ ਪੇਮੈਂਟ ਕਰੋ, ਐਂ ਕਰੋ, ਫਲਾਣਾ ਕਰੋ, ਤਾਂ ਸੋਚ ਸਮਝ ਕੇ ਹੀ ਕੋਈ ਚੀਜ਼ ਨੂੰ ਹੈ ਨਾ ਆਨਲਾਈਨ ਕੋਈ ਪੇਮੈਂਟ ਕਰੋ। ਇੱਦਾਂ ਹੀ ਕੋਈ ਪੇਮੈਂਟ ਨਹੀਂ ਕਰਨੀ ਚਾਹੀਦੀ, ਕਿਉਂਕਿ ਆਪਣੇ ਨਾਲ ਧੋਖਾ ਹੋਣ ਦੇ ਵੱਡੇ ਚਾਂਸ ਰਹਿੰਦੇ ਨੇ। ਜਦੋਂ ਆਪਾਂ ਮਹਿੰਗੀਆਂ ਚੀਜ਼ਾਂ ਮੰਗਾਉਂਦੇ ਹਾਂ ਤਾਂ ਕੋਈ ਵੀ ਫਰੋਡ ਆਪਣੇ ਨਾਲ ਹੋ ਸਕਦਾ, ਅਤੇ ਇਹੀ ਅਸੀਂ ਸਿਖਾਇਆ ਜੀ। ਅਤੇ Jagi Talwara ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਸ਼ੇਅਰ ਕਰੋ ਅਤੇ ਚੰਗੇ ਕਮੈਂਟ ਕਰਿਆ ਕਰੋ। ਧੰਨਵਾਦ ਜੀ।